ਗੁਰਾਇਆ ਦੇ ਮੇਨ ਚੌਂਕ ਵਿੱਚ ਬੇਖੌਫ ਲੁਟੇਰਿਆਂ ਦੇ ਵੱਲੋਂ ਤੜਕਸਾਰ ਹੀ ਲੁੱਟ ਦੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਤੇ ਚਿੱਟੇ ਰੰਗ ਦੀ ਸਵਿਫਟ ਕਾਰ ਦੇ ਵਿੱਚ ਸਵਾਰ ਦੋ ਔਰਤਾਂ ਅਤੇ ਇੱਕ ਨੌਜਵਾਨ ਨੇ ਇੱਕ ਮਹਿਲਾ ਨੂੰ ਝਾਂਸੇ ਵਿੱਚ ਲੈ ਕੇ ਉਸ ਦੀਆਂ ਸੋਨੇ ਦੀਆਂ ਬਾਲੀਆਂ ਖੋਹ ਲਈਆਂ। ਤੇ ਇਹੀ ਸਵਿਫਟ ਕਾਰ ਵਾਲਾ ਪਹਿਲਾ ਮਾਮਲਾ ਨਹੀਂ ਹੈ ਤੇ ਪਹਿਲਾਂ ਵੀ ਕਈ ਵਾਰ ਸਵਿਫਟ ਕਾਰ ਦੇ ਲੁਟੇਰਿਆਂ ਨੇ ਘਟਨਾ ਨੂੰ ਬੇਖੌਫ ਅੰਜਾਮ ਦਿੱਤਾ। ਤੇ ਲੁੱਟ ਦੀ ਸ਼ਿਕਾਰ ਹੋਈ ਪੀੜਤ ਗੁਰਜੀਤ ਕੌਰ ਪਤਨੀ ਗਿਆਨ ਸਿੰਘ ਵਾਸੀ ਬੜਾ ਪਿੰਡ ਨੇ ਦੱਸਿਆ ਕਿ ਉਹ ਤੜਕਸਾਰ ਆਪਣੇ ਕਿਸੇ ਰਿਸ਼ਤੇਦਾਰ ਨੂੰ ਮਿਲਣ ਲਈ ਖੜੀ ਸੀ ਤੇ ਇਸੇ ਦੌਰਾਨ ਚਿੱਟੀ ਸਵਿਫਟ ਕਾਰ ਦੇ ਵਿੱਚ ਆਏ ਦੋ ਔਰਤਾਂ ਤੇ ਇੱਕ ਵਿਅਕਤੀ ਨੇ ਉਸ ਨਾਲ ਗੱਲਬਾਤ ਕਰਕੇ ਝੂਠੇ ਭਰੋਸੇ ਨਾਲ ਕਾਰ ਦੇ ਵਿੱਚ ਬਿਠਾ ਲਿਆ ਤੇ ਰਾਹ ਦੇ ਵਿੱਚ ਹੀ ਉਹਨਾਂ ਨੇ ਗੁਰਜੀਤ ਕੌਰ ਦੀਆਂ ਸੋਨੇ ਦੀਆਂ ਬਾਲੀਆਂ ਖੋਹ ਲਈਆਂ ਅਤੇ ਉਸ ਨੂੰ ਕਾਰ ਤੋਂ ਬਾਹਰ ਸੁੱਟ ਕੇ ਫਰਾਰ ਹੋ ਗਏ। ਤੇ ਪੀੜਤ ਦੇ ਮੁਤਾਬਿਕ ਖੋਈਆਂ ਗਈਆਂ ਬਾਲੀਆਂ ਦੀ ਕੀਮਤ ਲਗਭਗ 70,000 ਰੁਪਏ ਦੇ ਕਰੀਬ ਹੈ ਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਲੁਟੇਰੇ ਫਿਲੌਰ ਵੱਲ ਨੂੰ ਫਰਾਰ ਹੋ ਗਏ। ਤੇ ਪੀੜਤ ਨੇ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਉਸ ਦੀਆਂ ਸੋਨੇ ਦੀਆਂ ਵਾਲੀਆਂ ਵਾਪਸ ਦਵਾਈਆਂ ਜਾਵੇ ਅਤੇ ਸ਼ਹਿਰ ਦੇ ਵਿੱਚ ਵੱਧ ਰਹੀਆਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਤੇ ਰੋਕ ਲਗਾਈ ਜਾਵੇ। ਗੁਰਾਇਆ ਤੋਂ Phillaur TV ਲਈ ਸੰਦੀਪ ਪਟਿਆਰਾ ਦੀ ਰਿਪੋਰਟ।
ਕੀ ਨਾਮ ਹੈ ਤੁਹਾਡਾ?
ਗੁਰਜੀਤ ਕੌਰ।
ਕਿਹੜਾ ਪਿੰਡ ਆ?
ਬੜਾ ਪਿੰਡ।
ਕੀ ਹਾਦਸਾ ਵਾਪਰਿਆ ਤੁਹਾਡੇ ਨਾਲ?
ਹਾਦਸਾ ਜੀ, ਉਹਨਾਂ ਨੇ ਗੱਡੀ ਰੋਕੀ ਆ, ਗੱਡੀ ਰੋਕ ਕੇ ਉਹ ਕਹਿੰਦੇ ਵਿੱਚ ਬਹਿ ਜਾਓ। ਮੈਂ ਉਹਨਾਂ ਨੂੰ ਕਿਹਾ ਵੀ ਇੱਕ ਬੰਦਾ ਬੁੜੀ ਮੇਰੇ ਨਾਲ ਹੋ ਰਿਹਾ। ਉਹ ਕਹਿੰਦੇ ਅਸੀਂ ਉਹਨਾਂ ਨੂੰ ਫੋਨ ਕਰਤਾ, ਉਹਨਾਂ ਨੂੰ ਅਸੀਂ ਮੁੜ ਕੇ ਚੱਕ ਲੈਂਦੇ ਆ। ਉਹ ਫਗਵਾੜੇ ਵੱਲ ਨੂੰ ਗੱਡੀ ਲੈ ਕੇ ਗਏ ਆ ਤੇ ਉਹ ਕਹਿੰਦੇ ਦੋ ਬੰਦੇ ਹੋਰ ਆਉਂਦੇ, ਚਾਰ ਬੁੜੀਆਂ ਪਿੱਛੇ ਬਹਿ ਜਾਣਗੀਆਂ, ਦੋ ਮੋਹਰੇ, ਤੇ ਮੈਨੂੰ ਧੱਕਾ ਦੇ ਕੇ ਸਿੱਟ ਗਏ ਆ, ਬਾਲੀਆਂ ਖੋਲ ਕੇ ਲੈ ਗਏ।
ਕਿੰਨੇ ਜਣੇ ਸੀਗੇ ਗੱਡੀ ਦੇ ਵਿੱਚ?
ਦੋ ਜਨਾਨੀਆਂ ਸੀ, ਇੱਕ ਮੁੰਡਾ ਸੀ।
ਕਿਹੜੇ ਰੰਗ ਦੀ ਗੱਡੀ ਸੀਗੀ?
ਗੱਡੀ ਚਿੱਟੇ ਰੰਗ ਦੀ।
ਕਿੰਨੇ ਕੁ ਵਜੇ ਇਹ ਹਾਦਸਾ ਵਾਪਰਿਆ ਤੁਹਾਡੇ ਨਾਲ?
9:30 ਵਜੇ।
ਕਿੰਨੀ ਕੀ ਕੀਮਤ ਹੈ ਜੀ ਬਾਲੀਆਂ ਦੀ?
ਹੁਣ ਅੱਜ 70,000 ਰੁਪਏ।
ਇਸ ਬਾਰੇ ਪੁਲਿਸ ਨੂੰ ਸ਼ਿਕਾਇਤ ਵਗੈਰਾ ਕਰ ਦਿੱਤੀ ਹੈ ਜੀ?
ਹਾਂਜੀ, ਕਰਤੀ ਹੈ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਜੀ ਉਹ ਤੋਂ ਇਹ ਕਹਿੰਦੇ ਵੀ ਸਾਨੂੰ ਬਾਲੀਆਂ ਵਾਪਸ ਆਉਣੀਆਂ ਚਾਹੀਦੀਆਂ।
ਹਾਂਜੀ।
ਹਾਂਜੀ, ਚਿੱਟੇ ਰੰਗ ਦੀ ਗੱਡੀ ਹੈ ਜੀ ਤੇ ਮੇਰੇ ਨਾਲ ਇਹ ਹਾਦਸਾ ਵਾਪਰਿਆ ਆ ਵੀ ਹੋਰ ਕਿਸੇ ਬੀਬੀ ਭੈਣ ਨਾਲ ਨਾ ਹੋਵੇ, ਵੀ ਮੈਨੂੰ ਆਪਣਾ ਇਨਸਾਫ਼ ਚਾਹੀਦਾ ਹੈ।
ਇਹ ਕਿੱਧਰੋਂ ਕਿੱਧਰ ਨੂੰ ਚਲੇ ਗਏ ਸੀਗੇ ਜੀ?
ਇਹ ਚੱਲ ਗਏ ਸੀ ਜੀ ਫਗਵਾੜੇ ਵੱਲ ਨੂੰ, ਜਿੱਧਰੋਂ ਬੱਸਾਂ ਆਉਂਦੀਆਂ ਆ। ਇਹ ਮਾਲਾ ਤੋਂ ਮੋੜ ਤੋਂ ਮੁੜੇ ਆ ਜੀ ਪਿੱਛੇ ਉਰੇ ਨੂੰ, ਮੈਨੂੰ ਧੱਕਾ ਦੇ ਕੇ ਸਿੱਟ ਗਏ ਆ ਤੇ ਆਪ ਵਾਪਸ ਗੱਡੀ ਲੈ ਕੇ ਨੱਠ ਗਏ ਆ।
ਅੱਛਾ ਜੀ, ਵਾਪਸ ਫਿਲੌਰ ਨੂੰ ਫੇਰ ਵਾਪਸ ਚਲੇ ਗਏ?
ਹਾਂਜੀ, ਫਿਲੌਰਾਂ ਨੂੰ ਚਲੇ ਗਏ ਆ। ਗੱਡੀ ਦਾ ਪਤਾ ਮੈਨੂੰ ਲੱਗਾ ਬਹੁਤ ਗੱਡੀ ਉਹਨਾਂ ਨੇ ਤੇਜ਼ ਨਠਾਈ ਆ।